ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਦਿਨ ਪਹਿਲਾਂ ਸਮਾਣਾ ਦੇ ਵਿੱਚ ਆਏ ਸੀ। ਜੋ ਪੀੜਿਤ ਪਰਿਵਾਰ ਸੀਗੇ, ਜੋ ਦੁਖੀ ਪਰਿਵਾਰ ਸੀ, ਲਗਾਤਾਰ ਗੁਹਾਰ ਕਰ ਰਹੇ ਸੀ, ਸਾਡੀ ਸੁਣਵਾਈ ਨਹੀਂ ਹੋ ਰਹੀ, ਪੁਲਿਸ ਚੰਗੀ ਤਰ੍ਹਾਂ ਮਾਮਲੇ ਦੀ ਜਾਂਚ ਨਹੀਂ ਕਰ ਰਹੀ। ਮਾਮਲਾ ਕੀ ਸੀ? ਟਿੱਪਰ ਮਾਲਕ ਦਾ ਸੀ ਜੀ, ਟਿੱਪਰ ਦੇ ਨਾਲ ਇਨੋਵਾ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਜੀ।
ਹੁਣ ਉਸ ਮੁਲਾਕਾਤ ਤੋਂ ਇੱਕ ਅੱਧ ਦਿਨ ਬਾਅਦ ਦੇ ਵਿੱਚ ਹੀ ਜਿਹੜਾ ਹੈਗਾ ਟਿੱਪਰ ਮਾਲਕ, ਜਿਹੜਾ ਅਸਲ ਜਿਹੜਾ ਦੋਸ਼ੀ ਕਿਹਾ ਜਾਂਦਾ ਰਣਧੀਰ ਸਿੰਘ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਮੋਹਾਲੀ ਦੇ ਵਿੱਚ ਪਹੁੰਚੇ ਸੀ ਤੇ ਲਗਾਤਾਰ ਉਹ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਨੇ ਤੇ ਅੱਜ ਵੀ ਉਹਨਾਂ ਨੇ ਇੱਕ ਵੱਡੀ ਸਹੂਲਤ ਤੇ ਇੱਕ ਐਪ ਲਾਂਚ ਕੀਤੀ ਹੈ, ਜਿਹਦੇ ਚੱਲਦੇ ਛੇਤੀ ਕੰਮ ਉਹਨਾਂ ਦਾ ਹੋਵੇਗਾ।
ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀਆਂ ਜਿਹੜੀਆਂ ਤਕਲੀਫਾਂ ਹੈਗੀਆਂ, ਇਸ ਤਰ੍ਹਾਂ ਤੁਸੀਂ ਇੰਡਸਟਰੀ ਨਵੀਂ ਲਾਉਣੀ ਹੈ, ਸ਼ੁਰੂਆਤ ਕਰਨੀ ਹੈ, ਉਹਦੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਸਿੰਗਲ ਵਿੰਡੋ ਦੀ ਗੱਲ ਜਿਹੜੀ ਹੈਗੀ ਹੈ।
ਦੂਜੇ ਪਾਸੇ ਬਾਦਲ ਪਿੰਡ ਦੇ ਵਿੱਚ ਧਰਨਾ ਕਰਨਾ ਸੀ, ਪਰ ਉਸ ਤੋਂ ਪਹਿਲਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਮਨਾ ਲਿਆ ਗਿਆ। ਉਹਨੇ ਕਿਹਾ ਕਿ ਜਲਦ ਅਸੀਂ ਵਿਚਾਰ ਚਰਚਾ ਕਰਾਂਗੇ ਤੇ ਜਥੇਦਾਰ ਬਦਲਾਂਗੇ।
ਕਿ ਅਕਾਲ ਤਖਤ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਹੈ ਗਿਆਨੀ ਗੜਗੱਜ ਜੀ, ਉਹਨਾਂ ਨੂੰ ਬਦਲਿਆ ਜਾ ਰਿਹਾ ਹੈ। ਉਹਦੀ ਇੰਡੀਕੇਸ਼ਨ ਜੇ ਕੋ ਆਪਾਂ ਉਹਨਾਂ ਦੇ ਜਿਹੜੇ ਦਰਸ਼ਕਾਂ ਨਾਲ ਕੋਈ ਗੱਲ ਸਾਂਝ ਪਾਉਂਦੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਧੰਨਵਾਦ ਮਿੱਤਰਾ, ਤੁਹਾਡੇ ਸੱਦੇ ਲਈ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ, ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਦਿਨ ਪਹਿਲਾਂ ਸਮਾਣਾ ਦੇ ਵਿੱਚ ਆਏ ਸੀ। ਜੋ ਪੀੜਿਤ ਪਰਿਵਾਰ ਸੀਗੇ, ਜੋ ਦੁਖੀ ਪਰਿਵਾਰ ਸੀ, ਲਗਾਤਾਰ ਗੁਹਾਰ ਕਰ ਰਹੇ ਸੀ, ਸਾਡੀ ਸੁਣਵਾਈ ਨਹੀਂ ਹੋ ਰਹੀ, ਪੁਲਿਸ ਚੰਗੀ ਤਰ੍ਹਾਂ ਮਾਮਲੇ ਦੀ ਜਾਂਚ ਨਹੀਂ ਕਰ ਰਹੀ। ਮਾਮਲਾ ਕੀ ਸੀ? ਟਿੱਪਰ ਮਾਲਕ ਦਾ ਸੀ ਜੀ, ਟਿੱਪਰ ਦੇ ਨਾਲ ਇਨੋਵਾ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਜੀ ਤੇ ਜਿਹਦੇ ਚੱਲਦੇ 7 ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਤੀਜੇ ਨੂੰ ਅੱਜ ਰਣਧੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਟਿਆਲਾ ਦੇ ਐਸਐਸਪੀ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ। ਉਹਨੇ ਕਿਹਾ ਕਿ ਜਲਦ ਚਲਾਨ ਪੇਸ਼ ਕੀਤਾ ਜਾਵੇਗਾ ਤੇ ਅਦਾਲਤ ਦੇ ਹੁਕਮਾਂ ਦਾ ਇੰਤਜ਼ਾਰ ਕੀਤਾ ਜਾਵੇਗਾ ਜੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਬੋਲ ਪੁਗਾਤੇ ਹੈ। ਸਮਾਣਾ 'ਚ ਜਿਹੜੇ 7 ਬੱਚੇ ਹਾਦਸੇ 'ਚ ਸ਼ਿਕਾਰ ਹੋ ਗਏ, ਜਾਨਾਂ ਚਲੀਆਂ ਗਈਆਂ, ਉਹਨਾਂ ਦੇ ਮਾਪਿਆਂ ਨਾਲ ਕੀਤੀ ਸੀ ਮੁਲਾਕਾਤ ਤੇ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਨਿਆਂ ਤੇ ਇਨਸਾਫ ਮਿਲੇਗਾ ਤੇ ਹੁਣ ਉਸ ਮੁਲਾਕਾਤ ਤੋਂ ਇੱਕ ਅੱਧ ਦਿਨ ਬਾਅਦ ਦੇ ਵਿੱਚ ਹੀ ਜਿਹੜਾ ਹੈਗਾ ਟਿੱਪਰ ਮਾਲਕ, ਜਿਹੜਾ ਅਸਲ ਜਿਹੜਾ ਦੋਸ਼ੀ ਕਿਹਾ ਜਾਂਦਾ ਰਣਧੀਰ ਸਿੰਘ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ।
ਔਰ ਇਹ ਵੀ ਕਿਹਾ ਜਾ ਰਿਹਾ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ, ਸਖਤ ਤੋਂ ਸਖਤ ਕਾਰਵਾਈ ਹੋਏਗੀ।
ਬਹੁਤ ਵੱਡਾ ਭਾਣਾ ਵਾਪਰਿਆ। ਸੱਤ ਬੱਚਿਆਂ ਦਾ, ਮਾਸੂਮ ਬੱਚਿਆਂ ਦਾ ਇਸ ਕਦਰ ਚਲੇ ਜਾਣਾ, ਉਹ ਵੀ ਟਿੱਪਰ ਦੀ ਅਣਗਹਿਲੀ ਦੇ ਕਾਰਨ। ਸਾਰੇ ਘਰਾਂ 'ਚ ਇਸ ਕਦਰ ਸੱਥਰ ਵਿਛੇ, ਮੈਂ ਕਹਾਂਗਾ ਕਿ ਉਹ ਸੱਤ ਘਰੇ ਜਿਹੜੇ ਹੈਗੇ ਆ, ਉਹਨਾਂ ਦੇ ਘਰਾਂ 'ਚ ਸੱਥਰ ਨਹੀਂ ਵਿਛੇ, ਬਲਕਿ ਪੂਰਾ ਪੰਜਾਬ ਜਿਹੜਾ ਹੈਗਾ ਇਹਦੇ ਨਾਲ ਜਿਹੜਾ ਹਲੂਣਿਆ ਗਿਆ, ਵਲੂੰਧਰਿਆ ਗਿਆ ਕਿ ਕਿਸ ਕਦਰ ਸਾਡੇ ਮਾਸੂਮ ਬੱਚਿਆਂ ਨੂੰ ਸੜਕਾਂ ਤੇ ਇਹੋ ਜਿਹੇ ਟਿੱਪਰਾਂ ਵੱਲੋਂ ਰੌਂਦਿਆ ਜਾ ਰਿਹਾ। ਹੁਣ ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ ਕਿ ਜਿਹੜੇ ਉੱਥੋਂ ਦੇ SSP ਹੈ, ਉਹ ਕਹਿੰਦੇ ਇਹਦੇ ਖਿਲਾਫ ਤਾਂ ਸਖਤ ਕਾਰਵਾਈ ਕਰਾਂਗੇ ਕਰਾਂਗੇ। ਹੋਰ ਕਹਿੰਦੇ 29-30 ਟਿੱਪਰ ਇਹੋ ਜਿਹੇ ਫੜੇ ਆ ਜਿਨ੍ਹਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ, ਯਾਨੀ ਸੜਕਾਂ ਤੇ ਆਪਣਾ ਹੀ ਰਾਜ ਬਣਾਇਆ ਹੋਇਆ, ਬਗੈਰ ਕਾਗਜ਼ਾਂ ਪੱਤਰਾਂ ਤੋਂ ਹੀ ਮੌਤ ਜਿਹੜੀ ਹੈਗੀ ਆ ਉਹ ਵੇਚਦੇ ਤੁਰੇ ਫਿਰਦੇ ਆ। ਉਹਨਾਂ ਨੂੰ ਕਾਬੂ ਕੀਤਾ ਗਿਆ, ਸਖਤੀ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਔਰ ਜਿਸ ਤਰੀਕੇ ਦੇ ਨਾਲ ਟਿੱਪਰ ਮਾਲਕ ਨੇ ਐਡੀ ਵੱਡੀ ਜਿਹੜੀ ਹੈਗੀ ਹੈ ਕਾਰਵਾਈ ਹੋਣ ਤੋਂ ਬਾਅਦ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਲੁਕਾਉਣ ਦੀ ਕੋਸ਼ਿਸ਼ ਕੀਤੀ, ਇਹਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਦਖਲ ਹੈ ਕਿ ਇੱਕ ਅੱਧ ਦਿਨ ਦੇ ਵਿੱਚ ਟਿੱਪਰ ਮਾਲਕ ਨੂੰ ਕਾਬੂ ਕਰ ਲਏਗਾ ਔਰ ਉਹਦੇ ਤੇ ਸਖਤੀ ਕੀਤੀ ਜਾ ਰਹੀ ਹੈ ਔਰ ਕਾਰਵਾਈ ਕੀਤੀ ਜਾਏਗੀ ਜੋ ਬਣਦੀ ਹੈਗੀ ਹੈ। ਪਰ ਮੈਂ ਸਮਝਦਾ ਕਿ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਸੜਕਾਂ ਦੇ ਇਸ ਕਦਰ ਜਿਹੜਾ ਹੈਗਾ ਮੌਤ ਦਾ ਤਾਂਡਵ ਨਾਚ ਕਿਉਂ? ਜਿਹੜੇ ਤਾਂਡਵ ਨਾਚ ਕਰਨ ਵਾਲੇ ਹੈ, ਉਹਨਾਂ ਦੇ ਖਿਲਾਫ ਮਿਸਾਲੀ ਸਜ਼ਾ ਬਣਦੀ ਹੈ, ਹੋਣੀ ਚਾਹੀਦੀ ਹੈ ਜੀ।
ਜੀ, ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਮੋਹਾਲੀ ਦੇ ਵਿੱਚ ਪਹੁੰਚੇ ਸੀ ਤੇ ਲਗਾਤਾਰ ਉਹ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਨੇ ਤੇ ਅੱਜ ਵੀ ਉਹਨਾਂ ਨੇ ਇੱਕ ਵੱਡੀ ਸਹੂਲਤ, ਇੱਕ ਐਪ ਲਾਂਚ ਕੀਤੀ ਹੈ, ਜਿਹਦੇ ਚੱਲਦੇ ਛੇਤੀ ਕੰਮ ਉਹਨਾਂ ਦਾ ਹੋਵੇਗਾ ਤੇ ਨਾਲ ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਜੀ ਅਰਵਿੰਦ kejriwal ਵੀ ਨਾਲ ਮੌਜੂਦ ਸੀਗੇ ਜੀ।
ਦੇਖੋ, aamadmiparty ਦੇ ਸੁਪਰੀਮੋ ਅਰਵਿੰਦ kejriwal, ਮੁੱਖ ਮੰਤਰੀ ਭਗਵੰਤ ਮਾਨ ਦੋਨਾਂ ਵੱਲੋਂ ਸਾਂਝੇ ਤੌਰ ਤੇ ਅੱਜ ਮੋਹਾਲੀ ਜਿਹੜੇ ਕਾਰੋਬਾਰੀ ਆ ਉਹਨਾਂ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀਆਂ ਜਿਹੜੀਆਂ ਤਕਲੀਫਾਂ ਹੈਗੀਆਂ, ਕਿਸ ਕਦਰ ਤੁਸੀਂ ਇੰਡਸਟਰੀ ਨਵੀਂ ਲਾਉਣੀ ਹੈ, ਸ਼ੁਰੂਆਤ ਕਰਨੀ ਹੈ, ਉਹਦੇ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਸਿੰਗਲ ਵਿੰਡੋ ਦੀ ਗੱਲ ਜਿਹੜੀ ਹੈਗੀ ਹੈ, ਮੈਂ ਸੁਣ ਰਿਹਾ ਸੀ ਅਰਵਿੰਦ kejriwal ਇਹ ਕਹਿ ਰਿਹਾ ਕਿ ਸਿੰਗਲ ਵਿੰਡੋ ਇੱਕ ਤਾਂ ਕਹਿਣ ਨੂੰ ਹੁੰਦੀ ਹੈ, ਕਹਿਣ ਨੂੰ ਸਿੰਗਲ ਵਿੰਡੋ ਹੁੰਦੀ ਹੈ, ਪਰ ਕਈ ਥਾਵਾਂ ਤੇ ਘੁੰਮਣਾ ਪੈਂਦਾ ਹੈ। ਪਰ ਕਹਿੰਦੇ ਸਹੀ ਮਾਇਨਿਆਂ 'ਚ ਤੁਹਾਡੇ ਲਈ ਸਿੰਗਲ ਵਿੰਡੋ ਹੋਏਗੀ, ਤੁਸੀਂ ਉੱਥੇ ਜਾਓ, ਜਾ ਕੇ ਆਪਣਾ ਕੇਸ, ਜਿਹੜੀ ਐਪਲੀਕੇਸ਼ਨ ਹੈ, ਕਾਗਜ਼ ਪੱਤਰ ਪੁੱਟ ਕਰੋ, ਤੁਹਾਨੂੰ ਹੋਰ ਕਿਧਰੇ ਵੀ ਜਾਣ ਦੀ ਲੋੜ ਨਹੀਂ। ਈਵਨ ਇਹ ਵੀ ਕਿਹਾ ਗਿਆ ਕਿ ਦੇਖੋ, ਨਕਸ਼ੇ ਪਾਸ ਕਰਾਉਣ ਲਈ ਹੱਥ ਖੜੇ ਕਰਵਾ ਕੇ ਜਾਂ ਉਹਨਾਂ ਤੋਂ ਪੁੱਛਿਆ ਗਿਆ ਜਿਹੜੇ ਕਾਰੋਬਾਰੀ ਬੈਠੇ ਸੀ ਅੱਗੇ ਕਿ ਪਹਿਲਾਂ ਕਦੇ ਹੋਇਆ ਇੱਦਾਂ ਦਾ ਕਿ ਨਕਸ਼ੇ ਪਾਸ ਹੁੰਦੇ ਆ, ਉਹਨਾਂ 'ਚ ਪੈਸੇ ਨਾ ਲੱਗਦੇ ਹੋਣ? ਨਕਸ਼ੇ ਪਾਸ ਕਰਾਉਣ ਲਈ ਕਿਸ ਕਦਰ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੁੰਦਾ ਹੈ। ਕਹਿੰਦੇ ਤੁਹਾਨੂੰ ਹੁਣ ਨਕਸ਼ੇ ਪਾਸ ਕਰਾਉਣ ਲਈ ਵੀ ਕਿਸੇ ਕੋਲੇ ਜਾਣਾ ਨਹੀਂ ਪਏਗਾ। ਗੌਰਮੈਂਟ ਇੱਕ ਸਿਸਟਮ ਬਣਾ ਰਹੀ ਹੈ, ਉਸ ਸਿਸਟਮ ਦੇ ਅਧੀਨ ਤੁਹਾਡੇ ਨਕਸ਼ੇ ਵੀ ਆਪਣੇ ਆਪ ਪਾਸ ਹੋਣਗੇ। ਇਸ ਤਰ੍ਹਾਂ ਦੀਆਂ ਸਹੂਲਤਾਂ, ਉਹਨਾਂ ਦੀਆਂ ਹੋਰ ਮੁਸ਼ਕਲਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਹੱਲ ਕਰਨ ਦੇ ਲਈ ਵੀ ਉਪਰਾਲੇ ਕੀਤੇ ਜਾ ਰਹੇ ਆ। ਵੱਖ-ਵੱਖ ਜਿਹੜੇ ਖੇਤਰਾਂ ਨਾਲ ਸੰਬੰਧਿਤ ਉਹਨਾਂ ਦੇ ਕੰਮ ਧੰਦੇ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ। ਔਰ ਮੈਂ ਦੇਖ ਰਿਹਾ ਕਿ ਪਿਛਲੇ ਕਈ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, aamadmiparty ਹੈ, ਉਹ ਯਤਨ ਕਰ ਰਹੀ ਹੈ ਕਿ ਪੰਜਾਬ ਨੂੰ ਖੇਤੀਬਾੜੀ ਦੇ ਨਾਲ ਨਾਲ ਕਾਰੋਬਾਰੀ ਪ੍ਰਧਾਨ ਸੂਬਾ ਵੀ ਬਣਾਇਆ ਜਾਏ। ਸੋ ਕਾਰੋਬਾਰ ਵਿਕਸਿਤ ਕਰਨ ਲਈ, ਉਹਨੂੰ ਹੁਲਾਰਾ ਦੇਣ ਲਈ ਹੁਣ ਖਾਸ ਤੌਰ ਤੇ ਆਪਾਂ ਲੁਧਿਆਣਾ ਚੋਣ ਦੀ ਜ਼ਿਕਰ ਕਰਦੇ ਹਾਂ, ਉਸ 'ਚ ਹੋਰ ਬਹੁਤ ਸਾਰੇ ਮੁੱਦੇ ਵੀ ਆਉਂਦੇ ਆ, ਪਰ ਉਸ ਤੇ ਵੀ ਆਪਾਂ ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਉੱਥੇ ਵੀ ਪਹਿਲਾਂ ਕਾਰੋਬਾਰੀਆਂ ਨਾਲ ਮੁਲਾਕਾਤਾਂ ਕੀਤੀਆਂ ਗਈਆਂ, ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀਆਂ ਜੋ ਬਣਦੀਆਂ ਮੁਸ਼ਕਲਾਂ ਉਹਨਾਂ ਦਾ ਹੱਲ ਲੱਭਿਆ ਜਾਏਗਾ, ਸਹੂਲਤਾਂ ਦਿੱਤੀਆਂ ਜਾਣਗੀਆਂ ਔਰ ਜਿਹੜੀ ਲਾਲ ਫੀਤਾਸ਼ਾਹੀ ਹੈ, ਅਫਸਰਸ਼ਾਹੀ ਦਾ ਜਿਹੜਾ ਦਬਦਬਾ ਹੈ, 2 ਨੰਬਰ ਦਾ ਕਾਰੋਬਾਰ ਹੈ, ਉਹ ਵੀ ਖਤਮ ਕੀਤਾ ਜਾਏਗਾ। ਸੋ ਵੱਡੀ ਪਹਿਲ ਹੈ ਕਾਰੋਬਾਰੀਆਂ ਦੇ ਲਈ। ਇੱਕ ਐਪ ਜਿਸ ਤਰੀਕੇ ਦੇ ਨਾਲ ਲਾਂਚ ਕੀਤੀ ਗਈ ਹੈ, ਪੋਰਟਲ ਲਾਂਚ ਕੀਤਾ ਗਿਆ, ਉਹਦੇ ਨਾਲ ਉਹਨਾਂ ਨੂੰ ਇੱਕ ਵੱਡਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ। ਜਿਹੜੇ ਕਾਰੋਬਾਰੀ ਹੈ ਉਹਨਾਂ ਲਈ ਇੱਕ ਸੁਨੇਹਾ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਅੰਦਰ ਦੇਖੋ ਜੀ ਖੇਤੀਬਾੜੀ ਪ੍ਰਧਾਨ ਸੂਬਾ ਤਾਂ ਹੈ ਹੀ ਹੈ, ਪਰ ਇੰਡਸਟਰੀ ਨਹੀਂ ਆਉਂਦੀ, ਕਿਉਂਕਿ ਪਿਛਲੇ ਦਿਨਾਂ 'ਚ ਆਪਾਂ ਸਾਰੇ ਦੇਖਦੇ ਹਾਂ ਕਿ ਜਿਹੜੇ ਗੁਆਂਢੀ ਸੂਬੇ ਹੈ, ਚਾਹੇ ਹਿਮਾਚਲ ਹੈ, ਹਰਿਆਣਾ ਹੈ, ਉੱਥੇ ਇੰਡਸਟਰੀ ਨੂੰ ਸਹੂਲਤਾਂ ਦਿੱਤੀਆਂ ਗਈਆਂ ਔਰ ਸਾਡੀ ਪੰਜਾਬ ਦੀ ਇੰਡਸਟਰੀ ਗੁਆਂਢੀਆਂ ਦੇ ਸੂਬਿਆਂ 'ਚ ਚਲੀ ਗਈ ਹੈ। ਹੁਣ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੈ ਯਤਨ ਕਰ ਰਹੀ ਹੈ, ਇੱਕ ਸੱਦਾ ਵੀ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਬਾਹਰ ਵੀ ਬੈਠੇ ਪੰਜਾਬੀ ਹੈ ਉਹ ਆ ਕੇ ਪੰਜਾਬ 'ਚ ਆਪਣਾ ਕਾਰੋਬਾਰ ਲਾਉਣ, ਵਿਕਸਿਤ ਕਰਨ, ਉਹਨਾਂ ਨੂੰ ਬਣਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਜਥੇਦਾਰ ਸਾਹਿਬ ਨੂੰ ਲੈ ਕੇ। ਗੜਗੱਜ ਸਾਹਿਬ ਜੋ ਕਿ ਕਾਰਜਕਾਰੀ ਜਥੇਦਾਰ ਨੇ ਤੇ ਉਹਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਦਮਦਮੀ ਟਕਸਾਲ ਦੇ ਮੁਖੀ ਨੇ ਜੀ ਹਰਨਾਮ ਸਿੰਘ ਧੁੰਮਾ ਵੱਲੋਂ ਵਿਰੋਧ ਕੀਤਾ ਜਾ ਰਿਹਾ। ਪਹਿਲਾਂ ਜਦੋਂ ਘੱਲੂਘਾਰਾ ਚੱਲ ਰਿਹਾ ਸੀ ਤਾਂ ਉਹਨੇ ਕਿਹਾ ਸੀ ਅਸੀਂ ਜਥੇਦਾਰ ਸਾਹਿਬ ਨੂੰ ਸੰਦੇਸ਼ ਜਾਰੀ ਕਰਨ ਨਹੀਂ ਦੇਵਾਂਗੇ। ਤਾਂ ਦੂਜੇ ਪਾਸੇ ਬਾਦਲ ਪਿੰਡ ਦੇ ਵਿੱਚ ਧਰਨਾ ਕਰਨਾ ਸੀ, ਪਰ ਉਸ ਤੋਂ ਪਹਿਲਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਮਨਾ ਲਿਆ ਗਿਆ। ਉਹਨੇ ਕਿਹਾ ਕਿ ਜਲਦ ਅਸੀਂ ਵਿਚਾਰ ਚਰਚਾ ਕਰਾਂਗੇ ਤੇ ਜਥੇਦਾਰ ਬਦਲਾਂਗੇ। ਹਾਲਾਂਕਿ ਇੱਕ ਬਿਆਨ ਵੀ ਧੁੰਮਾ ਸਾਹਿਬ ਦਾ ਸਾਹਮਣੇ ਆਇਆ ਕਿ ਜੇਕਰ ਭਾਈ ਰਾਜੋਆਣਾ ਜਥੇਦਾਰ ਬਣਦੇ ਨੇ ਤਾਂ ਖੁਸ਼ੀ ਦੀ ਗੱਲ ਹੋਵੇਗੀ ਜੀ।
ਦੇਖੋ, ਇਹ ਗੱਲ ਪੱਕੀ ਹੈ ਕਿ ਅਕਾਲ ਤਖਤ ਦੇ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਹੈ ਗਿਆਨੀ ਗੜਗੱਜ ਜੀ, ਉਹਨਾਂ ਨੂੰ ਬਦਲਿਆ ਜਾ ਰਿਹਾ ਹੈ। ਉਹਦੀ ਇੰਡੀਕੇਸ਼ਨ ਦੇਖੋ, ਆਪਾਂ ਉਹਨਾਂ ਦੇ ਜਿਹੜੇ ਦਰਸ਼ਕਾਂ ਨਾਲ ਜਦੋਂ ਗੱਲ ਸਾਂਝ ਪਾਉਂਦੇ ਹਾਂ, ਜਿਸ ਤੋਂ ਇਹ ਗੱਲ ਦਾ ਪਤਾ ਲੱਗਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਦਿਨ ਪਹਿਲਾਂ ਆਪਣੇ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਸੀ, ਉਹ ਮੀਟਿੰਗ ਮੁਲਤਵੀ ਕੀਤੀ। ਕਿਹਾ ਤਾਂ ਇਹ ਜਾ ਰਿਹਾ ਕਿ ਰੁਝੇਵਿਆਂ ਕਾਰਨ ਮੀਟਿੰਗ ਮੁਲਤਵੀ ਕੀਤੀ। ਆਪਾਂ ਸਾਰੇ ਜਾਣਦੇ ਬੀਇੰਗ ਜਰਨਲਿਸਟ ਕਿ ਇਹਨਾਂ ਦੇ ਕੀ ਮਾਅਨੇ ਨਿਕਲ ਸਕਦੇ ਹੁੰਦੇ ਆ। ਤੇ ਹੁਣ ਉਹ ਮੀਟਿੰਗ ਰੱਖੀ ਗਈ ਆ 12 ਨੂੰ। 12 ਨੂੰ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਉਹਦੇ 'ਚ ਸਮਝਿਆ ਜਾ ਰਿਹਾ ਕਿ ਜਥੇਦਾਰ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ ਕੋਈ ਨਾ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਜੇ ਉਹ ਫੈਸਲਾ ਪੋਸੀਬਲ ਹੁੰਦਾ ਹੈ ਤਾਂ ਸੰਭਵ ਹੈ ਕਿ ਜਿਹੜਾ ਅਕਾਲ ਤਖਤ ਦੇ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਹੈ ਗੜਗੱਜ ਸਾਹਿਬ, ਉਹ ਇਸ ਅਹੁਦੇ ਤੇ ਨਹੀਂ ਰਹਿਣਗੇ। ਉਹਦਾ ਹੋਰ ਇੰਡੀਕੇਸ਼ਨ ਹੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ ਕਿ ਕਿਉਂ ਅਸੀਂ ਕਹਿੰਦੇ ਹਾਂ, ਕੋਈ ਸਪੈਕੂਲੇਸ਼ਨ ਨਹੀਂ, ਤੱਥਾਂ ਦੇ ਆਧਾਰ ਤੇ ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਨਾਲ ਜਿਹੜੀ ਸਾਂਝ ਪਾ ਰਹੇ ਹਾਂ। ਇੱਕ ਦਿਨ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਦਮਦਮੀ ਟਕਸਾਲ ਦੇ ਜਿਹੜੇ ਮੁਖੀ ਹੈ ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਥੇਦਾਰ ਹਰਨਾਮ ਸਿੰਘ ਧੁੰਮਾ ਜੀ, ਧੁੰਮਾ ਸਾਹਿਬ ਨਾਲ ਮੁਲਾਕਾਤ ਕੀਤੀ। ਉਹਨਾਂ ਵੱਲੋਂ ਮੁਲਾਕਾਤ ਜਿਹੜੀ ਕੀਤੀ ਗਈ ਹੈ, ਉਹਦੇ 'ਚ ਹਾਲਾਂਕਿ ਜ਼ਾਹਰਾ ਤੌਰ ਤੇ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਸਮਝਿਆ ਜਾ ਰਿਹਾ ਕਿ ਉਹਦੇ 'ਚ ਵੀ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਹੀ ਮਾਮਲਾ ਵਿਚਾਰਿਆ ਗਿਆ ਕਿ ਇਹਦਾ ਹੱਲ ਕੀ ਕੱਢਿਆ ਜਾ ਸਕਦਾ ਹੈ। ਕਿਉਂਕਿ ਆਪਾਂ ਸਾਰੇ ਜਾਣਦੇ ਹਾਂ, ਜਦੋਂ ਆਪਾਂ 6 ਜੂਨ ਦਾ ਜ਼ਿਕਰ ਕਰਦੇ ਹਾਂ ਘੱਲੂਘਾਰਾ ਦਿਵਸ ਦਾ, ਉਦੋਂ ਤੋਂ ਲੈ ਕੇ ਜਿਹੜੇ ਹੁਣ ਇੰਨੇ ਦਿਨ ਵਿਚਕਾਰ ਲੰਘੇ ਆ, ਲਗਾਤਾਰ ਜੇ ਧਾਮੀ ਸਾਹਿਬ ਦੇ ਆਪਾਂ ਬਿਆਨ ਦੇਖੀਏ, ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹੈ, ਇੱਕੋ ਹੀ ਗੱਲ ਕਹਿੰਦੇ ਜੀ ਹੱਲ ਕੱਢਿਆ ਜਾ ਰਿਹਾ, ਹੱਲ ਕੱਢਿਆ ਜਾ ਰਿਹਾ। ਧਾਮੀ ਸਾਹਿਬ ਦੇਖੋ ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਦੇ ਮੂੰਹੋਂ ਜਿਹੜੇ ਸ਼ਬਦ ਨਿਕਲੇ ਆ ਉਹ ਐਵੇਂ ਨਹੀਂ ਕਹਿ ਰਹੇ। ਹੱਲ ਫਿਰ ਇੱਕੋ ਹੀ ਨਿਕਲੇਗਾ ਕਿ ਜਿਹੜਾ ਹੈ ਜਥੇਦਾਰ ਗੜਗੱਜ ਜਿਹੜੇ ਹੈਗੇ ਆ ਉਹ ਅਕਾਲ ਤਖਤ ਦੇ ਜਥੇਦਾਰ ਨਹੀਂ ਰਹਿਣਗੇ। ਜਿੱਦਾਂ ਹੁਣ ਧੁੰਮਾ ਦਾ ਆਪਾਂ ਜ਼ਿਕਰ ਕੀਤਾ, ਉਹਨਾਂ ਤੋਂ ਕਿਸੇ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਜੀ ਫੇਰ ਜਿਹੜਾ ਹੈਗਾ ਨਵੇਂ ਜਥੇਦਾਰ ਕੌਣ ਹੋ ਸਕਦੇ ਆ? ਸੋ ਨਵੇਂ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਦੀ ਉਹਨਾਂ ਨੇ ਗੱਲ ਕੀਤੀ ਹੈ ਭਾਈ ਰਾਜੋਆਣਾ ਦੀ। ਉਹ ਕਹਿੰਦੇ ਅਗਰ ਭਾਈ ਰਾਜੋਆਣਾ ਨਿਯੁਕਤ ਹੋਏਗਾ ਤਾਂ ਫਿਰ ਸਾਰਿਆਂ ਲਈ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਹੈ, ਅਸੀਂ ਦੂਜਿਆਂ ਨੂੰ ਵੀ ਮਨਾਵਾਂਗੇ। ਸੋ ਇਹ ਵੀ ਵੱਡੀ ਪੋਸਿਬਿਲਿਟੀ ਹੈ ਕਿ ਭਾਈ ਰਾਜੋਆਣਾ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੋਣਗੇ ਮੁਕੰਮਲ ਤੌਰ ਤੇ, ਕੋਈ ਕਾਰਜਕਾਰੀ ਤੌਰ ਤੇ ਉਹਨਾਂ ਦੇ ਨਾਲ ਹੋਰ ਕੋਈ ਜਥੇਦਾਰਾਂ ਦੀ ਨਿਯੁਕਤੀ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਵੇਲੇ ਭਾਈ ਰਾਜੋਆਣਾ ਜੇਲ੍ਹ 'ਚ ਬੈਠੇ ਹੈ। ਕੀ ਹੱਲ ਨਿਕਲੇਗਾ ਤਾਂ ਬਾਅਦ ਦੀ ਗੱਲ ਹੈ, ਪਰ ਜੋ ਧੁੰਮਾ ਜੀ ਨੇ ਕਮੈਂਟ ਕੀਤਾ ਉਹ ਬੜਾ ਭਾਵਪੂਰਤ ਹੈ। ਐਵੇਂ ਨਹੀਂ ਕਿਹਾ ਗਿਆ ਕਿ ਅਸੀਂ ਭਾਈ ਰਾਜੋਆਣਾ ਜੇ ਨਿਯੁਕਤ ਹੁੰਦੇ ਆ ਤਾਂ ਉਹਨਾਂ ਦੀ ਹਮਾਇਤ ਕਰਾਂਗੇ। ਸੋ ਕਿਧਰੇ ਲੱਗਦਾ ਹੈ ਕਿ ਭਾਈ ਰਾਜੋਆਣਾ ਵੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋ ਸਕਦੇ ਆ ਜੀ।
ਜੀ, ਸੋ ਦੂਜੇ ਪਾਸੇ ਪੰਜਾਬ ਸਰਕਾਰ ਹੁਣ ਮੋਹਾਲੀ ਦੇ ਨਾਲ ਹੋਰ 9 ਸੈਕਟਰ ਜੋੜੇਗੀ ਤੇ ਕਾਫੀ ਜਿਹੜੀ ਜ਼ਮੀਨ ਆ ਉਹ ਐਕਵਾਇਰ ਕੀਤੀ ਜਾਵੇਗੀ ਜੀ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਜਿੱਦਾਂ ਆਪਾਂ ਜ਼ਿਕਰ ਕਰਕੇ ਹਟੇ ਹਾਂ ਕਿ ਪੰਜਾਬ ਸਰਕਾਰ ਲਗਾਤਾਰ ਇਹ ਯਤਨ ਕਰ ਰਹੀ ਹੈ ਕਿ ਪੰਜਾਬ ਨੂੰ ਕਾਰੋਬਾਰ ਦੇ ਲਿਹਾਜ਼ ਨਾਲ ਹੀ ਵਿਕਾਸ ਕੀਤਾ ਜਾਏ, ਵਿਕਸਿਤ ਕੀਤਾ ਜਾਏ। ਤੇ ਮੋਹਾਲੀ ਸ਼ਹਿਰ ਵਿਕਸਿਤ ਹੁੰਦਾ, ਉਹਦੇ 9 ਸੈਕਟਰ ਨਵੇਂ ਆਉਂਦੇ ਆ, ਤਾਂ ਇਹਦੇ ਨਾਲ ਫਿਰ ਬਹੁਤ ਤਰ੍ਹਾਂ ਦਾ ਰੁਜ਼ਗਾਰ, ਕਾਰੋਬਾਰ ਨਵੇਂ ਆਉਣਗੇ, ਜਿਹੜਾ ਹੈਗਾ ਮਕਾਨਾਂ ਨਾਲ ਸੰਬੰਧਿਤ, ਉਸਾਰੀ ਨਾਲ ਸੰਬੰਧਿਤ, ਇਸੇ ਤਰੀਕੇ ਨਾਲ ਜਿਹੜਾ ਹੈਗਾ ਹੋਰ ਵੱਖੋ ਵੱਖਰੇ ਕਾਰੋਬਾਰੀਆਂ ਨੂੰ ਲੈ ਕੇ ਜਿਹੜੇ ਉੱਥੇ ਆ ਕੇ ਆਪਣੇ ਕਾਰੋਬਾਰ ਸਥਾਪਿਤ ਕਰਨਗੇ। ਉਹ ਵੱਡਾ ਇੱਕ ਮਾਮਲਾ ਹੈ 9 ਸੈਕਟਰ, ਕਿਉਂਕਿ ਛੋਟੀ ਗੱਲ ਨਹੀਂ। ਕਿਹਾ ਜਾ ਰਿਹਾ ਕਿ 6000 ਤੋਂ ਉੱਪਰ ਜਿਹੜਾ ਹੈਗਾ ਏਕੜ ਜ਼ਮੀਨ ਜਿਹੜੀ ਹੈ ਉਹਦੇ ਲਈ ਅਕਵਾਇਰ ਕੀਤੀ ਜਾਏਗੀ ਔਰ ਤਕਰੀਬਨ 3 ਮਹੀਨੇ ਤੋਂ ਲੈ ਕੇ 6 ਮਹੀਨਿਆਂ ਦੇ ਦੌਰਾਨ ਇਹ ਪ੍ਰੋਜੈਕਟ ਜਿਹੜੇ ਹੈਗੇ ਮੁਕੰਮਲ ਕੀਤੇ ਜਾਣਗੇ। ਸੋ ਮੋਹਾਲੀ ਨੂੰ ਜਿਹੜਾ ਹੋਰ ਨਵੇਂ 9 ਸੈਕਟਰ ਮਿਲਣ ਜਾ ਰਹੇ ਆ। ਨਵੇਂ 9 ਸੈਕਟਰਾਂ ਦਾ ਸੁਨੇਹਾ, ਜਿੱਦਾਂ ਆਪਾਂ ਪਹਿਲਾਂ ਵੀ ਕਿਹਾ ਇਹ ਵੀ ਕਿਹਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਕਿਸੇ ਹੋਰ ਨੇ ਨਹੀਂ ਕਿਹਾ। ਉਹ ਕਹਿੰਦੇ ਕਿ ਦੇਖੋ, ਇਹਦੇ ਲਈ ਕਿਸਾਨ ਵੀ ਸਾਨੂੰ ਸਹਿਯੋਗ ਕਰਨਗੇ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾਏਗੀ, ਕਿਸਾਨਾਂ ਨੂੰ ਵਾਜਬ ਮੁੱਲ ਮਿਲੇਗਾ, ਵਾਜਬ ਮੁੱਲ ਮਿਲੇਗਾ ਤਾਂ ਉਹਨਾਂ ਦੀ ਆਮਦਨ 'ਚ ਵੀ ਵਾਧਾ ਹੋਏਗਾ, ਉਹ ਜ਼ਮੀਨ ਵੀ ਲੈ ਸਕਦੇ ਆ, ਕਾਰੋਬਾਰ ਵੀ ਕਰ ਸਕਦੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਉਹ ਲੱਗਦਾ ਕਿ ਖੇਤੀ ਦੇ ਨਾਲ ਨਾਲ ਪੰਜਾਬ ਨੂੰ ਕਾਰੋਬਾਰ ਦੇ ਲਿਹਾਜ਼ ਨਾਲ ਵੀ ਵੱਖ-ਵੱਖ ਖੇਤਰਾਂ 'ਚ ਜਿਹੜਾ ਜੁੜਿਆ ਹੋਇਆ ਉਹ ਵੀ ਵਿਕਸਿਤ ਕਰਨਾ ਚਾਹੁੰਦੀ ਹੈ। 9 ਸੈਕਟਰ ਜਿਹੜੇ ਮੋਹਾਲੀ ਦੇ ਨਵੇਂ ਕੱਟੇ ਜਾਣਾ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਸੁਨੇਹਾ ਹੈ, ਜਿਹੜਾ ਲੋਕਾਂ ਦੀ ਰਿਹਾਇਸ਼ ਦੀ ਸਮੱਸਿਆ ਦਾ ਤਾਂ ਹੱਲ ਹੋਏਗਾ ਹੀ ਹੋਏਗਾ, ਪਰ ਆਪਣੇ ਆਪ 'ਚ ਸੁਨੇਹਾ ਵਿਕਾਸ ਦਾ ਸੁਨੇਹਾ। ਕਹਿੰਦੇ ਜਦੋਂ ਪੰਜਾਬ 'ਚ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਕਿਸੇ ਦਾ ਘਰ ਪੈਂਦਾ ਦਿਸੇ ਤਾਂ ਲੋਕ ਕਹਿੰਦੇ ਇਹਦੀ ਜੇਬ 'ਚ ਪੈਸੇ ਹੋਣਗੇ ਤਾਂ ਹੀ ਘਰ ਪਾਉਂਦਾ, ਮਲੰਗ ਨੇ ਕਿੱਥੋਂ ਘਰ ਪਾ ਲੈਣਾ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਜੇ 9 ਸੈਕਟਰ ਨਵੇਂ ਉਸਾਰੇ ਜਾ ਰਿਹਾ, ਸਰਕਾਰ ਵੀ ਉਹਨਾਂ ਤੇ ਪੈਸੇ ਖਰਚੇਗੀ, ਉਹਨਾਂ ਨੂੰ ਵਿਕਸਿਤ ਕਰੇਗੀ, ਬਹੁਤ ਸਾਰੀਆਂ ਏਜੰਸੀਆਂ ਇਨਵੋਲਵ ਹੋਣਗੀਆਂ, ਕਿਸਾਨ ਇਨਵੋਲਵ ਹੋਣਗੇ। ਸੋ ਵੱਡਾ ਵਰਤਾਰਾ ਹੈ, ਇੱਕ ਚੰਗਾ ਸੁਨੇਹਾ ਜਾਏਗਾ ਕਿ ਪੰਜਾਬ ਵਿਕਸਿਤ ਪਾਸੇ ਵੱਲ ਨੂੰ ਅੱਗੇ ਵਧ ਰਿਹਾ। ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਨਸ਼ਿਆਂ ਨੂੰ ਲੈ ਕੇ। ਪੰਜਾਬ ਸਰਕਾਰ ਨਸ਼ਿਆਂ ਨੂੰ ਲੈ ਕੇ ਪੂਰੀ ਸਖਤ ਦਿਖਾਈ ਦੇ ਰਹੀ ਹੈ, ਪਰ ਜਿਹੜੇ ਉਹਨਾਂ ਦੇ ਮੁਖਬਰ ਨੇ ਉਹ ਬਾਗੋ ਬਾਗ ਨੇ। ਹਾਲਾਂਕਿ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਹੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕੁਝ ਦਿਨ ਪਹਿਲਾਂ, ਤਾਂ ਕਿਹਾ ਜਾਂਦਾ ਹੈ ਵੀ ਅਸੀਂ ਨਵੇਂ ਬੈੱਡ ਲੈ ਕੇ ਆਵਾਂਗੇ ਮਰੀਜ਼ਾਂ ਵਾਸਤੇ, ਜਿਹੜੇ ਨਸ਼ੇੜੀ ਹੁੰਦੇ ਨੇ ਉਹ ਮਰੀਜ਼ ਹੁੰਦੇ ਨੇ, ਤੇ ਮਨੋਵਿਗਿਆਨਿਕ ਡਾਕਟਰ ਵੀ ਰੱਖਾਂਗੇ ਤਾਂ ਜੋ ਉਹਨਾਂ ਦੀ ਕਾਉਂਸਲਿੰਗ ਕਰਾਂਗੇ ਤੇ ਨਸ਼ਾ ਚੰਗੀ ਤਰ੍ਹਾਂ ਛੁਡਾਇਆ ਜਾ ਸਕੇ, ਵੀ ਦੇਖਾਂਗੇ ਵੀ ਦਿਮਾਗੀ ਤੌਰ ਤੇ ਕਿਉਂ ਨਸ਼ਾ ਕਰ ਰਹੇ ਨੇ ਜੀ ਉਹ।
ਬਿਲਕੁਲ, ਦੇਖੋ, ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਤੇ ਦੋ ਪਹਿਲੂ ਹੈ। ਇੱਕ ਪਹਿਲੂ ਤਾਂ ਇਹ ਹੈ ਜਿਹੜਾ ਪੋਲੀਟੀਕਲ ਤੌਰ ਤੇ ਡਰਾਮੇਬਾਜ਼ੀਆਂ ਕੀਤੀਆਂ ਜਾ ਰਹੀਆਂ। ਮੈਂ ਹੁਣੇ ਜਦੋਂ ਆਪਾਂ ਗੱਲ ਕਰ ਰਹੇ ਸੀ ਤਾਂ ਭਾਜਪਾ ਦੇ ਪ੍ਰਧਾਨ suniljakhar ਕਹਿ ਰਿਹਾ ਕਿ ਪਹਿਲਾਂ ਤਾਂ ਜੀ ਜਿਹੜੇ ਸਾਰੇ ਪ੍ਰਧਾਨ ਆ ਪਾਰਟੀਆਂ ਦੇ, ਉਹਨਾਂ ਦੇ ਡੋਪ ਟੈਸਟ ਕਰਾਏ ਜਾਣ। ਜਾਖੜ ਸਾਹਿਬ, ਜੇ ਪਾਰਟੀ ਪ੍ਰਧਾਨਾਂ ਦੇ ਡੋਪ ਟੈਸਟ ਹੋ ਜਾਣਗੇ, ਪੰਜਾਬ ਚੋਂ ਨਸ਼ਾ ਖਤਮ ਹੋ ਜਾਏਗਾ ਜਾਂ ਪੰਜਾਬ ਵਿਕਾਸ ਦੇ ਰਾਹ ਤੇ ਪੈ ਜਾਏਗਾ? ਇਹ ਤੋਂ ਪਹਿਲਾਂ congress ਦਾ ਪ੍ਰਧਾਨ ਇਹੀ ਗੱਲ ਕਹਿ ਚੁੱਕਾ ਹੈ, ਇਹ ਤੋਂ ਪਹਿਲਾਂ akalidal ਦੇ ਆਗੂ ਇਹ ਗੱਲ ਕਹਿ ਚੁੱਕੇ ਹੈ। ਜਾਣੀ ਪੰਜਾਬ 'ਚ ਪੋਲੀਟੀਕਲ ਆਗੂ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਜਿਹੜੇ ਪ੍ਰਧਾਨ ਆ ਦੂਜੇ ਸਾਰੇ, ਪਰ ਪੋਲੀਟੀਕਲ ਤੌਰ ਤੇ ਇਹ ਕਿੱਦਾਂ ਦੀ ਸਰਕਸ ਚੱਲ ਪਈ ਹੈ ਕਿ ਡੋਪ ਟੈਸਟ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਕਿਸੇ ਵੀ ਪੰਜਾਬ ਦਾ ਜਿਹੜਾ ਚਾਹੇ congress ਦਾ ਪ੍ਰਧਾਨ ਹੋਵੇ, ਚਾਹੇ ਪੰਜਾਬ 'ਚ ਭਾਜਪਾ ਦਾ ਪ੍ਰਧਾਨ ਹੋਵੇ, ਆਪ ਦਾ ਹੋਵੇ ਜਾਂ ਕਿਸੇ ਹੋਰ ਧਿਰ ਦਾ ਹੋਵੇ, ਕਿਸੇ ਵੀ ਪਾਰਟੀ ਦੇ ਪ੍ਰਧਾਨ ਦਾ ਡੋਪ ਟੈਸਟ ਨਹੀਂ ਹੋਏਗਾ। ਜੇ ਨਹੀਂ ਹੋਏਗਾ ਤਾਂ ਫਿਰ ਲੋਕਾਂ ਦੀਆਂ ਅੱਖਾਂ 'ਚ ਘੱਟਾ ਕਿਉਂ? ਇਹ ਡਰਾਮੇਬਾਜ਼ੀਆਂ ਕਿਉਂ?
ਕੀ ਜਿਹੜਾ ਹੈਗਾ ਡੋਪ ਟੈਸਟ ਹੁਣੇ ਹੀ ਚੇਤੇ ਆਏ ਆ? ਪਿਛਲੇ ਡਿਕੇਡਸ ਲੰਘ ਗਏ, ਪੰਜਾਬ ਨੂੰ ਅੱਜ ਤਾਂ ਨਸ਼ਾ ਘੁਣ ਵਾਂਗ ਲੱਗਿਆ ਨਹੀਂ। ਲੰਬੇ ਸਮੇਂ ਤੋਂ ਪੰਜਾਬ 'ਚ ਘਰਾਂ ਸੱਥਰ ਵਿਛ ਰਹੇ ਆ ਨਾ ਨਸ਼ਿਆਂ ਕਾਰਨ, ਕੋਈ ਚਿੱਟੇ ਕਾਰਨ, ਕੋਈ ਜ਼ਹਿਰੀਲੀ ਸ਼ਰਾਬ ਕਾਰਨ, ਕੋਈ ਕਿਵੇਂ ਤੇ ਕੋਈ ਕਿਵੇਂ। ਪਿਛਲੇ 15-20 ਸਾਲਾਂ ਤੋਂ ਡੋਪ ਟੈਸਟ ਕਰਵਾਇਆ ਨਹੀਂ ਕਿਸੇ ਨੇ। akalidal ਭਾਜਪਾ ਸਰਕਾਰ ਵੇਲੇ ਜਿਹੜੇ ਆਗੂ ਰਹੇ ਆ, ਉਹਨਾਂ ਵੇਲੇ ਕਿਉਂ ਨਾ ਕਰਾਇਆ ਗਿਆ? congress ਦੀ ਸਰਕਾਰ ਆਈ, ਹੁਣ ਆਪਾਂ ਕੀ ਜ਼ਿਕਰ ਕਰਨਾ, congress ਵੇਲੇ ਕਿਉਂ ਨਾ ਡੋਪ ਟੈਸਟ ਹੋਏ? ਤੇ ਹੁਣ ਡੋਪ ਟੈਸਟਾਂ ਦਾ ਕੀ ਧਿਆਨ ਆਪਾਂ ਦੂਜੇ ਪਾਸੇ ਵੱਲ ਲਾਉਣਾ ਚਾਹੁੰਦੇ ਹਾਂ ਕਿ ਰੀਅਲ ਜਿਹੜਾ ਅਸਲੀ ਇਸ਼ੂ ਹੈ ਨਸ਼ਿਆਂ ਦਾ, ਉਸ ਤੋਂ ਭਟਕਾ ਕੇ ਉਹਦੀ ਥਾਂ ਯਾਨੀ ਆਗੂਆਂ ਦੇ ਡੋਪ ਟੈਸਟਾਂ ਦੀ ਗੱਲ ਇਸ ਕਰਕੇ ਹੀ, ਕਿਉਂਕਿ ਮੀਡੀਆ ਵੀ ਇਹਨਾਂ ਨੂੰ ਚੁੱਕਦਾ ਹੈ, ਇਹੋ ਜਿਹੀਆਂ ਸੁਰਖੀਆਂ ਨੂੰ ਲਾਉਂਦਾ ਹੈ। ਆਪਾਂ ਦੇਖਦੇ ਹਾਂ ਕਿ ਡੋਪ ਟੈਸਟ ਦਾ ਬਿਆਨ ਆਇਆ ਨਹੀਂ, ਆਪਾਂ ਵੀ ਇਸ ਮੁੱਦੇ ਤੇ ਜ਼ਿਕਰ ਕਰ ਰਹੇ ਹਾਂ, ਪ੍ਰਿੰਟ ਮੀਡੀਆ 'ਚ ਵੀ ਆਏਗਾ ਕਿ ਜੀ ਜਾਖੜ ਸਾਹਿਬ ਨੇ ਕਹਿਤਾ ਡੋਪ ਟੈਸਟ ਕਰਾਓ। ਇਹ ਤੋਂ ਪਹਿਲਾਂ ਵੀ ਪਿਛਲੇ ਕਈ ਦਿਨਾਂ 'ਚੋਂ ਆ ਰਿਹਾ। ਪਰ ਇਹ ਸਾਰਾ ਜਿਹੜੀ ਬਿਆਨਬਾਜ਼ੀ ਹੈ ਮੀਨਿੰਗਲੈਸ ਹੈ। ਪੰਜਾਬ ਦਾ ਕੋਈ ਭਲਾ ਨਹੀਂ, ਨਾ ਕੋਈ ਤੁਕ ਹੈ ਜੋ ਇਦਾਂ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਹਾਂ, ਜਿਹੜਾ ਰੀਅਲ ਇਸ਼ੂ ਹੈ, ਨਸ਼ਿਆਂ ਦੀ ਗੱਲ ਆਪਾਂ ਕਰਦੇ ਹਾਂ, ਉਹ ਹੈ ਜਿੱਦਾਂ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਮਨੋਵਿਗਿਆਨੀ ਹੈ ਉਹਨਾਂ ਦੀ ਭਰਤੀ ਕਰਾਂਗੇ, ਪੰਜਾਬ ਸਰਕਾਰ ਕਹਿੰਦੀ ਹੈ, ਬਣਦੀ ਵੀ ਹੈ, ਕਿਉਂਕਿ ਨਸ਼ਿਆਂ ਨਾਲ ਦਿਮਾਗੀ ਤੌਰ ਤੇ ਜਿਸ ਤਰ੍ਹਾਂ ਸੰਤੁਲਨ ਵਿਗੜਦੇ ਹੈ, ਉਹਨਾਂ ਨੂੰ ਸਹਾਰਾ ਦੇਣ ਦੀ, ਉਹਨਾਂ ਦੀ ਸਟੱਡੀ ਕਰਨ ਦੀ, ਉਹਨਾਂ ਸਾਈਕੋਲੋਜੀ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ, ਉਹਨਾਂ ਦੀ ਮਾਨਸਿਕ ਅਵਸਥਾ ਨੂੰ ਸਮਝਣ ਲਈ, ਜਿਹੜੇ ਮਾਨਸਿਕ ਤੌਰ ਤੇ ਰੋਗੀ ਹੈ ਉਹਨਾਂ ਨੂੰ ਮੁੜ ਕੇ ਲੀਹ ਤੇ ਲਿਆਉਣ ਲਈ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਮਾਨਸਿਕ ਤੌਰ ਤੇ ਜਿਹੜੇ ਰੋਗਾਂ ਦੇ ਮਾਹਰ ਹੈਗੇ ਆ, ਉਹ ਇਹਨਾਂ ਨੂੰ ਬਾਹਰ ਲਿਆ ਸਕਦੇ ਆ। ਪਰ ਇਹਦੇ ਨਾਲ ਨਾਲ ਇਹ ਗੱਲ ਵੀ ਚੱਲ ਰਹੀ ਹੈ ਕਿ ਦੇਖੋ, ਆਪਾਂ ਸਾਰਿਆਂ ਦੀ ਗੱਲ ਥੋੜ੍ਹੀ ਥੋੜ੍ਹੀ ਕਰ ਹੀ ਲਈ ਹੈ ਨਸ਼ਿਆਂ ਦੇ ਮੁੱਦੇ ਦੇ ਉੱਤੇ। ਪੁਲਿਸ ਦੀ ਜ਼ਿੰਮੇਵਾਰੀ ਲੱਗੀ ਹੈ ਕਿ ਦੇਖੋ ਜੀ ਨਸ਼ੇ ਖਤਮ ਕਰਨੇ ਆ, ਜਿੱਦਾਂ 31 ਮਈ ਡੈਡਲਾਈਨ ਸੀ ਕਿ 31 ਮਈ ਤੋਂ ਬਾਅਦ ਜੇ ਕਿਸੇ ਹਲਕੇ 'ਚ ਨਸ਼ਾ ਵਿਕੇਗਾ ਜਾਂ ਵੇਚਦਾ ਨਜ਼ਰ ਆਏਗਾ ਤਾਂ ਪੁਲਿਸ ਅਧਿਕਾਰੀ ਦੇ ਖਿਲਾਫ ਕਾਰਵਾਈ ਹੋਏਗੀ। ਖੈਰ, ਪੁਲਿਸ ਅਧਿਕਾਰੀਆਂ ਦੇ ਖਿਲਾਫ ਤਾਂ ਕਾਰਵਾਈ ਹੋ ਵੀ ਰਹੀ ਹੈ, ਪਰ ਅਸਲ 'ਚ ਜ਼ਮੀਨੀ ਹਕੀਕਤਾਂ ਕੀ ਹੈ? ਜਿਹੜੇ ਪੰਜਾਬ 'ਚ ਮੁਖਬਰ ਹੈ ਉਹਨਾਂ ਦੀ ਚਾਂਦੀ ਹੋਈ ਹੈ, ਉਹ ਸਿੱਧਾ ਪੁਲਿਸ ਨੂੰ ਭਾਵੇਂ ਚਿੱਟਾ ਵੇਚਦੇ ਆ ਜਾਂ ਨਹੀਂ ਵੇਚਦੇ ਜਾਂ ਕਿਸੇ ਨਾਲ ਮਿਲੇ ਵੀ ਹੈ, ਮਿਲੀ ਭੁਗਤ ਹੈ, ਉਹ ਜਾ ਕੇ ਪੁਲਿਸ ਨੂੰ ਰਿਪੋਰਟਾਂ ਕਰਦੇ ਤੇ ਪੁਲਿਸ ਵਾਲੇ ਜਾ ਕੇ ਅੱਗੇ ਕਾਰਵਾਈਆਂ ਕੀ ਪਾਉਂਦੇ ਆ। ਅੱਜ ਜ਼ਿੰਮੇਵਾਰ ਮੀਡੀਆ ਦੀ ਰਿਪੋਰਟ ਹੈ ਕਿ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇੱਦਾਂ ਦੀਆਂ ਕਾਰਵਾਈਆਂ ਰਿਪੋਰਟਾਂ ਸਾਹਮਣੇ ਆਈਆਂ, ਜਿਹੜੇ ਨਸ਼ੇੜੀ ਫੜੇ ਗਏ ਆ, ਉਹ ਨਸ਼ਾ ਵੇਚਣ ਵਾਲੇ ਨਹੀਂ, ਬਹੁਤੇ ਨਸ਼ਾ ਕਰਨ ਵਾਲੇ ਫੜੇ ਗਏ ਆ। ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਦਰਜ ਹੋਈਆਂ ਕਿ ਜੀ ਫਲਾਣੀ ਕੱਸੀ ਤੋਂ, ਫਲਾਣੇ ਸੂਏ ਤੋਂ ਇੱਕ ਜਿਹੜਾ ਹੈਗਾ ਨੋਟ ਫੂਕਦਾ ਫੜਿਆ ਗਿਆ, 10 ਰੁਪਏ ਦਾ ਨੋਟ ਸੀ ਜੀ, ਉਹਨੂੰ ਅੱਗ ਲੱਗੀ ਵੀ ਸੀ।
ਹੋਰ ਕੋਈ ਸਿਲਵਰ ਜਿਹੜਾ ਹੈਗਾ ਉਹਦੇ ਕੋਲੇ ਪੱਤਰਾ ਮਿਲਿਆ ਜੀ, ਇਸ ਤਰ੍ਹਾਂ ਦਾ ਜਿਹੜਾ ਹੈਗਾ ਲਾਈਟਰ ਮਿਲਿਆ ਜੀ, ਇੱਦਾਂ ਦਾ ਸਮਾਨ ਮਿਲਿਆ। ਕਹਿੰਦੇ ਇੱਦਾਂ ਦੇ ਪੰਜਾਬ 'ਚ ਬਹੁਤ ਸਾਰੇ ਕੇਸ ਦਰਜ ਹੋਏ ਹੈ ਜਿਨ੍ਹਾਂ ਕੋਲੋਂ ਲਾਈਟਰ ਮਿਲਿਆ, 10 ਰੁਪਏ ਦਾ ਫੂਕਿਆ ਹੋਇਆ ਨੋਟ ਮਿਲਿਆ। ਰਿਪੋਰਟ ਤਾਂ ਇਹ ਵੀ ਹੈ, ਕਹਿੰਦੇ ਪੰਜਾਬ ਦੇ ਬਹੁਤ ਸਾਰੇ ਥਾਣੇ ਇਹੋ ਜਿਹੇ ਹੈ ਜਿਨ੍ਹਾਂ 'ਚ ਫੂਕੇ ਹੋਏ ਨੋਟ ਜਿਹੜੇ ਨੋਟਾਂ ਨਾਲ ਭਰੇ ਪਏ ਆ ਥਾਣੇ। ਹੁਣ ਜੇ ਫੂਕੇ ਹੋਏ ਨੋਟਾਂ ਨਾਲ ਥਾਣੇ ਭਰੇ ਜਾਣਗੇ, ਅੰਦਾਜ਼ਾ ਲਗਾ ਲਓ ਮੁਖਬਰਾਂ ਦੀ ਤਾਂ ਚਾਂਦੀ ਹੋਏਗੀ, ਉਹਨਾਂ ਨੂੰ ਕੀ ਫਾਇਦਾ ਹੋਏਗਾ ਨਹੀਂ ਹੋਏਗਾ ਉਹ ਤਾਂ ਪੁਲਿਸ ਜਾਣਦੀ ਹੈ ਜਾਂ ਮੁਖਬਰ ਦੱਸ ਸਕਦੇ ਆ। ਪਰ ਇਹ ਗੱਲ ਜ਼ਰੂਰ ਹੈ, ਕਹਿੰਦੇ ਮੁਖਬਰ ਹੁੰਦੇ ਸੀ, ਰਾਜਸੀ ਮੁਖਬਰੀਆਂ ਕਰਦੇ ਸੀ ਕਿ ਵੱਡੇ ਕੋਈ ਇਨਕਲਾਬੀ ਆਗੂ ਹੁੰਦੇ ਸੀ, ਉਹਨਾਂ ਦੀ ਮੁਖਬਰੀ ਦਿੱਤੀ ਜਾਂਦੀ ਸੀ ਪੁਲਿਸ ਨੂੰ ਕਿ ਫਲਾਣਾ ਆਗੂ ਫਲਾਣੀ ਜਗ੍ਹਾ ਤੇ ਛੁਪਿਆ, ਉਹਨੂੰ ਗ੍ਰਿਫਤਾਰ ਕਰ ਲਓ। ਹੁਣ ਜਿਹੜੇ ਮੁਖਬਰ ਹੈ ਇਹ ਕੰਮ ਕਰ ਰਹੇ ਆ ਕਿ ਜੀ ਫਲਾਣੀ ਕੱਸੀ ਤੇ ਫਲਾਣੇ ਸੂਏ ਤੇ ਜਿਹੜਾ ਕੋਈ ਨੌਜਵਾਨ ਹੈ ਉਹ ਬੀੜੀ ਪੀ ਰਿਹਾ ਜੀ, ਉਹਨੇ ਲਾਈਟਰ ਉਹਦੇ ਹੱਥ 'ਚ ਹੈ ਜੀ, ਜਾਂ 10 ਦਾ ਨੋਟ ਫੂਕਦਾ। ਸੋ ਇੱਕ ਪਾਸੇ ਜਿਹੜਾ ਜਾਲਸਾਜ਼ੀ ਡਰਾਮੇਬਾਜ਼ੀਆਂ, ਦੂਜੇ ਪਾਸੇ ਵੱਡੀ ਲੜਾਈ ਹੈ। ਦੇਖਿਆ ਜਾਏਗਾ ਕਿ ਪੰਜਾਬ ਇਸ ਯੁੱਧ ਚੋਂ ਕਿਵੇਂ ਬਾਹਰ ਆਉਂਦਾ। ਇਹ ਗੱਲ ਜ਼ਰੂਰ ਆਪਾਂ ਪਹਿਲਾਂ ਵੀ ਕਹਿੰਦੇ ਹਾਂ ਕਿ ਜੋ ਐਫਰਟਸ ਹੋ ਰਹੀਆਂ ਉਹ ਸੰਜੀਦਗੀ ਨਾਲ ਜਿਸ ਪੱਧਰ ਤੇ ਹੋ ਰਹੀਆਂ, ਇਹ ਤੋਂ ਪਿਛਲੀਆਂ ਸਰਕਾਰਾਂ ਵੇਲੇ ਨਹੀਂ ਹੋਈਆਂ। ਹਾਂ, ਇਹ ਜ਼ਰੂਰ ਹੈ ਕਿ ਇਹਦੇ 'ਚ ਬਹੁਤ ਤਰ੍ਹਾਂ ਦਾ ਲਾਣਾ ਬਾਣਾ ਸ਼ਾਮਲ ਹੈ, ਉਹ ਆਪਣਾ ਆਪਣੀਆਂ ਜਿਹੜੀਆਂ ਕਲਾਕਾਰੀਆਂ ਕਰਨ ਤੋਂ ਵੀ ਬਾਜ਼ ਨਹੀਂ ਆ ਰਹੇ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਲੁਧਿਆਣੇ ਚੋਣਾਂ ਨੂੰ ਲੈ ਕੇ, ਜਿੱਥੇ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਤੇ ਆਮ ਆਦਮੀ ਪਾਰਟੀ ਦੇ ਲੀਡਰ ਜਾਂ ਮੰਤਰੀ ਪ੍ਰੈਸ ਕਾਨਫਰੰਸਾਂ ਕਰਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਂਦੇ ਨੇ। ਉੱਥੇ ਹੀ ਅੱਜ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਮੰਤਰੀ ਭਾਰਤ ਭੂਸ਼ਣ ਆਸ਼ੂ, ਜੋ ਕਿ ਸਾਬਕਾ ਮੰਤਰੀ ਨੇ, ਉੱਤੇ ਕੋਈ ਸਵਾਲ ਖੜੇ ਕੀਤੇ। ਉਹਨੇ ਕਿਹਾ ਕਿ ਸਾਨੂੰ ਤੁਹਾਡੇ ਵਰਗੇ ਮੰਤਰੀਆਂ ਦੀ ਲੋੜ ਨਹੀਂ ਹੈ। ਤੁਸੀਂ ਕਹਿ ਰਹੇ ਹੋ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀਆਂ ਦੀ ਪੁੱਛਗਿੱਛ ਨਹੀਂ ਹੁੰਦੀ, ਤੁਸੀਂ ਡੀਐਸਪੀ ਨੂੰ ਗਾਲਾਂ ਕੱਢਦੇ ਹੋ ਤੇ ਸਕੂਲ ਦੇ ਟੀਚਰਾਂ ਨੂੰ ਗਾਲਾਂ ਕੱਢਦੇ ਹੋ ਜੀ।
ਬਿਲਕੁਲ, ਜਿਹੜਾ ਹੁਣ ਜਿਸ ਤਰ੍ਹਾਂ ਦੀ ਲੁਧਿਆਣਾ ਦੀ ਜ਼ਿਮਨੀ ਚੋਣ ਨੂੰ ਲੈ ਕੇ ਮੈਦਾਨ ਭਖਿਆ ਹੋਇਆ ਹੈ, ਉਹਦੇ ਬਾਰੇ ਸੁਭਾਵਿਕ ਹੈ ਇੱਕ ਦੂਜੇ ਤੇ ਦੂਸ਼ਣਬਾਜ਼ੀ। ਹਾਂ, ਇੰਨੀ ਗੱਲ ਜ਼ਰੂਰ ਹੈ, ਜਿੱਦਾਂ ਤੁਸੀਂ ਆਪ ਦਾ ਜ਼ਿਕਰ ਕੀਤਾ, ਆਪ ਦੇ ਪ੍ਰਧਾਨ ਅਮਨ ਅਰੋੜਾ ਵੱਲੋਂ ਜਿਸ ਕਦਰ ਜਿਹੜੇ ਪਰਿਵਾਰਾਂ ਨੂੰ ਪਾਰਟੀ ਜੁਆਇਨ ਕਰਾਇਆ ਗਿਆ, ਸ਼ਾਮਲ ਕਰਾਇਆ ਗਿਆ, ਉਹਦੇ ਨਾਲ ਹੈ ਹੀ ਇਹ ਗੱਲ ਕਿ ਹੁਲਾਰਾ ਤਾਂ ਮਿਲਦਾ ਹੀ ਮਿਲਦਾ ਤੇ ਨਾਲ ਹੀ ਜਿਹੜਾ congress ਦੇ ਜਿਹੜੇ ਉਮੀਦਵਾਰ ਆਸ਼ੂ, ਉਹਦੇ ਤੇ ਵੀ ਤਕੜਾ ਬਿਆਨ ਜਿਹੜਾ ਕਟਾਕਸ਼ ਉਹਨਾਂ ਵੱਲੋਂ ਕਸਿਆ ਗਿਆ ਕਿ ਕਿਸ ਕਦਰ, ਕਿਉਂਕਿ ਵੀਡੀਓ ਵਾਇਰਲ ਹੋਈਆਂ ਵੀ ਆ ਡੀਐਸਪੀ ਪੁਲਿਸ ਅਫਸਰ ਨਾਲ ਉਧਰ ਉਧਰ ਹੀ ਜਿਹੜਾ ਗਾਲੀ ਗਲੋਚ ਹੁੰਦਿਆਂ ਦੀਆਂ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਮੁਲਾਜ਼ਮਾਂ ਉਹਨਾਂ ਨਾਲ ਵਰਤਾਰੇ ਕਰਦਿਆਂ ਦੀਆਂ। ਇਸੇ ਕਰਕੇ ਆਪ ਵਾਲੇ ਕਹਿੰਦੇ ਆ ਕਿ ਇੱਕ ਪਾਸੇ ਹੰਕਾਰੀ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਇਮਾਨਦਾਰ ਹੈ ਜਾਂ ਹਲੀਮੀ ਵਾਲੇ ਆ, ਕੰਮ ਕਰਨ ਵਾਲੇ ਆ। ਸੋ ਵੱਖਰੇ ਵੱਖਰੇ ਤੌਰ ਤੇ ਆਪਣਾ ਆਪਣੇ ਅੰਦਾਜ਼ ਨਾਲ ਸਾਰੀਆਂ ਪੋਲੀਟੀਕਲ ਪਾਰਟੀਆਂ ਮੈਦਾਨ 'ਚ ਉਤਰੀਆਂ ਵੀ ਆ। ਜੇ ਆਪਾਂ ਇਸੇ ਪਾਰਟੀਆਂ ਦੇ ਜ਼ਿਕਰ ਕਰੀਏ ਤਾਂ ਹੁਣ ਇੱਕ ਦਿਨ ਪਹਿਲਾਂ ਜਿਸ ਕਦਰ congress ਦੇ ਪ੍ਰਧਾਨ rajawarring ਤੇ ਵਿਰੋਧੀ ਧਿਰ ਦੇ ਆਗੂ partapbajwa Chandigarh 'ਚ ਬੈਠ ਕੇ ਦੋਨੇ ਮੀਟਿੰਗ ਕਰ ਰਹੇ ਹੈ। ਹੁਣ ਇਹਦੇ ਵੀ ਤਾਂ ਅੰਦਾਜ਼ੇ ਲਗਾਏ ਜਾ ਸਕਦੇ ਆ ਕਿ ਜੀ ਜਿਹੜੇ ਲੁਧਿਆਣਾ 'ਚ ਪੋਸਟਰ ਲੱਗੇ ਹੈ, ਉਹਨਾਂ ਪੋਸਟਰਾਂ ਦੇ ਵਿੱਚ ਤਾਂ ਕਦੇ rajawarring ਵੀ ਨਹੀਂ ਨਜ਼ਰ ਆ ਰਿਹਾ ਤੇ partapbajwa ਵੀ ਨਜ਼ਰ ਨਹੀਂ ਆ ਰਹੇ, ਪਰ ਚੰਡੀਗੜ੍ਹ ਦੇ ਵਿੱਚ ਦੋਨਾਂ ਦੀ ਮੀਟਿੰਗ ਇਕੱਠਿਆਂ ਕਰਦੇ ਨੇ, ਵੀਡੀਓ ਵਾਇਰਲ ਵੀ ਹੋ ਰਹੀ ਹੈ ਔਰ ਤਸਵੀਰਾਂ ਵੀ ਆ ਰਹੀਆਂ। ਕੀ ਇਹ ਤਸਵੀਰਾਂ ਜਿਹੜੀਆਂ ਦੱਸਦੀਆਂ ਕਿ ਲੁਧਿਆਣਾ ਜਿੱਤਣ ਲਈ ਡਿਸਕਸ਼ਨ ਹੋ ਰਹੀ ਹੈ ਜਾਂ ਪਾਰਟੀਆਂ ਦੀ ਜਿਹੜੀ ਗੁੱਟਬੰਦੀ ਹੈ ਉਹਦੇ ਤੇ ਕਿਵੇਂ ਕਾਬੂ ਪਾਇਆ ਜਾ ਸਕਦਾ, ਇਹ ਤਾਂ ਉਹ ਵੀ ਬਿਆਨ ਦੇ ਸਕਦੇ ਆ। ਪਰ ਇਹ ਜ਼ਰੂਰ ਹੈ ਕਿ ਜੋ congress ਇਸ ਤਰ੍ਹਾਂ ਦੇ ਵਰਤਾਰੇ ਵਾਪਰ ਰਹੇ ਆ, ਉਹਦੇ ਨਾਲ ਕਿਹਾ ਜਾ ਸਕਦਾ ਕਿ ਨਜ਼ਰ ਇਹ ਆ ਰਿਹਾ ਕਿ congress ਦੇ ਅੰਦਰ ਸਭ ਅੱਛਾ ਨਹੀਂ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਗਰਮੀ ਨੂੰ ਲੈ ਕੇ। ਗਰਮੀ ਦਾ ਕਹਿਰ ਜ਼ਿਆਦਾ ਤੇ ਪਟਿਆਲਾ ਸਣੇ ਕਈ ਜ਼ਿਲ੍ਹਿਆਂ ਦੇ ਵਿੱਚ 46 ਡਿਗਰੀ ਦੇ ਕਰੀਬ ਜਿਹੜਾ ਟੈਂਪਰੇਚਰ ਨੋਟ ਕੀਤਾ ਗਿਆ ਜੀ।
ਗਰਮੀ ਦੀ ਬਹੁਤ ਵੱਡੀ ਮਾਰੋ ਮਾਰ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦਾ ਜਦੋਂ ਮੌਸਮ ਵਿਭਾਗ ਵੱਲੋਂ ਜਾਣਕਾਰੀ ਆਉਂਦੀ ਹੈ, ਕਿਤੇ 44 ਹੈ, ਕਿਤੇ 45 ਹੈ, ਕਈ ਜਗ੍ਹਾ ਤੇ 46 ਡਿਗਰੀ ਵੀ ਹੈ। ਸਭ ਤੋਂ ਮੁਸ਼ਕਲ ਵਾਲੀ ਸਥਿਤੀ ਇਹ ਬਣੀ ਵੀ ਹੈ ਕਿ ਇਹਨਾਂ ਦਿਨਾਂ 'ਚ ਹੀ ਝੋਨੇ ਦੀ ਲੁਆਈ ਹੈ। ਜਦੋਂ ਇੰਨੀ ਗਰਮੀ ਪੈਂਦੀ ਹੈ ਤੇ ਖੇਤਾਂ ਜਿਹੜਾ ਪਾਣੀ ਖੜਾ ਹੁੰਦਾ ਉਹ ਉਬਾਲੇ ਮਾਰਨ ਲੱਗ ਜਾਂਦਾ। ਤਾਂ ਕਿਸ ਕਦਰ ਜਿਹੜੇ ਪਾਣੀ 'ਚ ਆਪਣੇ ਪੈਰ ਡੁਬੋ ਕੇ ਝੋਨਾ ਲਾਉਂਦੇ ਆ, ਕਿਸ ਤਰ੍ਹਾਂ ਉਹ ਕੰਮ ਕਰਦੇ ਹੋਣਗੇ, ਅੰਦਾਜ਼ਾ ਹੀ ਲਗਾਇਆ ਜਾ ਸਕਦਾ ਕਿੱਡੀ ਵੱਡੀ ਬਿਪਤਾ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈਗੀ ਹੈ ਸਾਹਮਣੇ ਨਜ਼ਰ ਆ ਰਹੀ ਹੈ। ਔਰ ਕਈ ਤਰ੍ਹਾਂ ਦੀਆਂ ਬਿਮਾਰੀਆਂ, ਜਿਹੜੇ ਸ਼ੂਗਰ ਵਾਲੇ ਆ, ਵੱਖ-ਵੱਖ ਬਿਮਾਰੀਆਂ ਦੇ ਪੀੜਤ ਹੈਗੇ, ਉਹਨਾਂ ਬਾਰੇ ਡਾਕਟਰ ਇਹ ਰਾਏ ਦੇ ਰਹੇ ਆ ਕਿ ਤੁਹਾਨੂੰ ਵਧੇਰੇ ਗਰਮੀ ਤੋਂ ਬਚਣਾ ਚਾਹੀਦਾ, ਕਿਉਂਕਿ ਜਦੋਂ ਸਰੀਰਕ ਤੌਰ ਤੇ ਕਮਜ਼ੋਰ ਵਿਅਕਤੀ ਹੁੰਦਾ ਤਾਂ ਗਰਮੀ ਸਭ ਤੋਂ ਪਹਿਲਾਂ ਉਹਨੂੰ ਹਲੂਣਾ ਦਿੰਦੀ ਹੈ। ਸੋ ਉਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਗਰਮੀ ਦੇ ਪ੍ਰਕੋਪ ਤੋਂ ਬਚਣ ਦੀ ਲੋੜ ਹੈ, ਉੱਥੇ ਕਿਹਾ ਜਾ ਸਕਦਾ ਹੈ ਕਿ ਪੰਜਾਬ ਇੰਨੀ ਵੱਡੀ ਗਰਮੀ ਦਾ ਟਾਕਰਾ ਕਰਦਾ ਹੋਇਆ ਫਿਰ ਝੋਨੇ ਦੀ ਲੁਆਈ ਵੱਲ ਅੱਗੇ ਵਧ ਰਿਹਾ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਜਿੱਦਾਂ ਦੀ ਗਰਮੀ ਹੈ। ਪਰ ਮੈਂ ਇਹ ਵੀ ਕਹਾਂਗਾ ਕਿ ਅਗਲੇ ਕੁਝ ਦਿਨਾਂ ਤੇ ਪੰਜਾਬ ਜਿਹੜੇ ਵੀ ਲੋਕ ਚੱਕਰ ਲਾ ਕੇ ਦੇਖਣਗੇ, ਲੱਗੇਗਾ ਕਿ ਕਿਸ ਤਰ੍ਹਾਂ ਪੰਜਾਬ 'ਚ ਝੋਨੇ ਦੀ ਹਰਿਆਲੀ ਚਾਦਰ ਜਿਹੜੀ ਹੈਗੀ ਹੈ ਮੀਲਾਂ ਮੀਲਾਂ ਤੱਕ ਵਿਛੀ ਹੈ। ਸੋ ਪੰਜਾਬੀ ਝੋਨੇ ਦੀ ਲੁਆਈ ਦੇ ਮੌਕੇ ਤੇ ਗਰਮੀ ਦੀ ਵੰਗਾਰ ਦਾ ਟਾਕਰਾ ਕਰਦਾ ਹੋਇਆ ਵੀ ਪੰਜਾਬ ਨੂੰ ਹਰਾ ਭਰਾ ਬਣਾਉਣ ਵੱਲ ਵਧ ਰਹੇ ਹੈ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।